ਸੋ ਆਪਾਂ ਬਣਾ ਰਹੇ ਸੀ ਭਾਈ ਘਰੇ ਦਹੀਂ ਭੱਲੇ। ਸੋ ਆਪਾਂ ਹੋ ਗਏ ਥੋੜ੍ਹਾ ਜਿਹਾ ਵੀਡੀਓ ਬਣਾਉਣ ਤੋਂ ਲੇਟ। ਸੋ ਬਾਈਆਂ ਨੇ ਪਹਿਲਾਂ ਸਟਾਰਟ ਕਰਤਾ ਸੀ ਇਹ ਕੰਮ, ਅਤੇ ਆਹ ਇੰਨਾ ਕੀ ਰਹਿ ਗਿਆ ਸੀ, ਮਹਾਂ ਚੱਲ ਵੀਡੀਓ ਬਣਾਉਣੀ ਆ, ਬਣਾ ਲੈਂਦੇ ਹਾਂ। ਅਤੇ ਆਹ ਲਓ ਜੀ, ਇਹ ਦਹੀਂ ਭੱਲੇ ਵਾਲਾ, ਇਹ ਆਪਣੇ ਹੋ ਗਏ ਭੱਲੇ, ਹੈ ਨਾ। ਇਹ ਇੱਕ ਵਾਰੀ ਆਪਾਂ ਨੇ ਅੱਧ ਕੱਚੇ 'ਚ ਰੱਖ ਲਏ, ਮਤਲਬ ਕਿ ਫੁੱਲ ਤਰ੍ਹਾਂ ਚੰਗੀ ਤਰ੍ਹਾਂ ਪਕਾਇਆ ਨਹੀਂ ਹੈਗਾ ਇਹਨਾਂ ਨੂੰ। ਇੱਕ ਵਾਰੀ ਆਪਾਂ ਇੱਕ ਪੂਰ ਇੱਦਾਂ ਹੀ ਕੱਢਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੂਜੀ ਵਾਰੀ ਪਕਾਵਾਂਗੇ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ। ਅਤੇ ਆਹ ਕਰੋ, ਆਹ ਸਾਡੇ ਗੁਰਪਿਆਰ ਸੈਫ ਜੀ ਲੱਗ ਰਹੇ ਨੇ ਪਕਾਉਣ ਭੱਲੇ, ਅਤੇ ਭਾਈ ਆਹਾ ਇੱਧਰ ਰੱਖੀ ਜਾਂਦੇ ਆ। ਅਤੇ ਆਹ ਅਸੀਂ ਆਪਣਾ ਪੂਰਾ ਬਲੈਟਰ ਕਹਿ ਲਓ ਜਾਂ ਫਿਰ ਆਟਾ ਕਹਿ ਲਓ ਭਾਈ ਦਹੀਂ ਭੱਲੇ ਵਾਲਾ, ਹੈ ਨਾ। ਇਹਦੇ ਵਿੱਚ ਆਪਾਂ ਨੇ ਉੜਦ ਅਤੇ ਮੂੰਗੀ ਦੀ ਜਿਹੜੀ ਦਾਲ ਸੀ, ਦੋਨਾਂ ਨੂੰ ਮਿਕਸ ਕੀਤਾ ਹੋਇਆ ਸੀ। ਉਹਨਾਂ ਨੂੰ ਪਹਿਲਾਂ ਭੇ ਲਿਆ ਸੀਗਾ ਅਤੇ ਭੇ ਕੇ ਕਾਫੀ ਟਾਈਮ ਬਾਅਦ 3 ਜਾਂ 4 ਘੰਟੇ ਭਿਆ ਸੀਗਾ। ਉਸ ਤੋਂ ਬਾਅਦ ਭਾਈ ਉਹਨਾਂ ਦਾ ਗ੍ਰਾਈਂਡਰ ਕਰਕੇ ਇਸ ਤਰ੍ਹਾਂ ਦਾ ਪੇਸਟ ਬਣਾ ਲਿਆ ਸੀਗਾ ਅਤੇ ਥੋੜ੍ਹਾ ਬਹੁਤਾ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਸੀਗਾ, ਠੀਕ ਹੈ ਜੀ। ਅਤੇ ਤਾਂ ਜੋ ਭੱਲੇ ਦੇ ਜਿਹੜੇ ਚੰਗੀ ਤਰ੍ਹਾਂ ਵਧੀਆ ਅੰਦਰੋਂ ਫੁੱਲਵੇਂ ਜਿਹੇ ਬਣ ਸਕਣ, ਨਹੀਂ ਤਾਂ ਫਿਰ ਇੱਦਾਂ ਹੀ ਆਟਾ ਜਿਹਾ ਪਿਆ ਰਹੂਗਾ, ਉਹਦਾ ਫਿਰ ਕੋਈ ਭਾਈ ਸਵਾਦ ਨਹੀਂ ਆਉਣਾ। ਇਸ ਕਰਕੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਉਣਾ ਬਹੁਤ ਜ਼ਰੂਰੀ ਹੈ। ਤਾਂ ਅਤੇ ਇੱਥੇ ਆਪਾਂ ਕਈ ਬੰਦੇ ਸਰ੍ਹੋਂ ਦਾ ਤੇਲ ਵਗੈਰਾ ਯੂਜ਼ ਕਰਦੇ ਜਾਂ ਦੂਜਾ ਕੋਈ ਤਾਂ ਰਿਫਾਇੰਡ ਘਿਓ ਹੀ ਜੇ ਯੂਜ਼ ਕਰੋਗੇ ਤਾਂ ਵਧੀਆ ਗੱਲ ਹੈ। ਆਹ ਤੁਸੀਂ ਭੱਲੇ ਦੇਖ ਸਕਦੇ ਹੋ, ਬਹੁਤ ਵਧੀਆ ਬਣੇ ਆ। ਸੋ ਉਹ ਜਿਹੜੇ ਸਿੰਪਲ ਭੱਲੇ ਸੀਗੇ, ਇਹ ਆਪਣੇ ਹੈਗੇ ਜਿਹਨੂੰ ਆਪਾਂ ਦਹੀਂ ਬੜਾ ਕਹਿੰਦੇ ਨੇ, ਉਹ ਚੀਜ਼ ਹੈ ਜਿਹਦੇ ਉੱਪਰ ਲੱਗਿਆ ਹੋਇਆ ਜੀਰਾ। ਅੱਜ ਆਪਾਂ ਤਿੰਨ ਤਰ੍ਹਾਂ ਦੇ ਜਿਹੜੇ ਦਹੀਂ ਭੱਲੇ ਜਾਂ ਦਹੀਂ ਬੜਾ ਬਣਾਵਾਂਗੇ, ਠੀਕ ਹੈ ਜੀ। ਅਤੇ ਆਹ ਲਓ ਜੀ, ਇਹਨੂੰ ਦਹੀਂ ਬੜਾ ਕਹਿ ਦਿੰਦੇ, ਇਹਦੇ ਉੱਪਰ ਲੱਗਿਆ ਹੋਇਆ ਜੀਰਾ। ਸੋ ਇਹਦੇ ਵਿੱਚੋਂ ਮਿੱਠੀ ਚਟਨੀ ਵਗੈਰਾ ਕੁਛ ਪੈਂਦਾ ਨਹੀਂ ਹੁੰਦਾ। ਅਤੇ ਆਹ ਲਓ ਜੀ, ਇੱਕ ਪੂਰ ਹਜੇ ਸਾਡੇ ਗੁਰਪਿਆਰ ਸੈਫ ਜੀ ਕੱਢਣ ਲੱਗ ਰਹੇ ਨੇ, ਇਸ ਤੋਂ ਬਾਅਦ ਆਪਾਂ ਸੈਕਿੰਡ ਟਾਈਮ ਇਹਨਾਂ ਨੂੰ ਉਹ ਕਰਾਂਗੇ। ਅਤੇ ਆਹ ਹੁਣ ਆਪਣੇ ਆ ਗਏ ਤੀਜੀ ਟਾਈਪ ਦੇ ਭੱਲੇ, ਇਹ ਆਪਾਂ ਬਣਾਵਾਂਗੇ ਮੇਥੀ ਵਾਲੇ, ਠੀਕ ਹੈ ਜੀ। ਤਿੰਨ ਤਰ੍ਹਾਂ ਦੇ ਆਪਾਂ ਨੇ ਉਹ ਬਣਾਏ ਸੀਗੇ ਫਲੇਵਰ ਕਹਿ ਲਓ ਤੁਸੀਂ, ਹੈ ਨਾ। ਇੱਕ ਤਾਂ ਸਿੰਪਲ ਹੋ ਗਏ ਸੀਗੇ ਅਤੇ ਇੱਕ ਜੀਰੇ ਵਾਲੇ ਹੋ ਗਏ, ਦਹੀਂ ਬੜਾ ਕਹਿ ਦਿੰਦੇ ਜਿਹਨੂੰ ਆਪਾਂ, ਅਤੇ ਇੱਕ ਇਹ ਹੋ ਗਏ ਮੇਥੀ ਵਾਲੇ। ਆਹ ਮੇਥੀ ਵਾਲੇ ਭਾਈ ਆਹ ਘੋਲਿਆ ਬਾਈ ਨੇ ਆਟਾ, ਅਤੇ ਹੁਣ ਬਣਾਉਣ ਦਾ ਤਰੀਕਾ ਦੇਖਿਓ ਤੁਸੀਂ। ਬਾਕੀ ਹੈ ਨਹੀਂ, ਪੱਕੇ ਬੰਦੇ ਤਾਂ ਪੱਕੇ ਬੰਦੇ ਹੀ ਹੁੰਦੇ ਆ, ਬਾਕੀ ਤੁਸੀਂ ਸਿੱਖ ਸਕਦੇ ਹੋ। ਦੇਖੋ ਆਹ ਲਓ ਜੀ, ਇੱਦਾਂ ਕਰਕੇ ਆਪਾਂ ਕਹਿ ਨਹੀਂ ਦਿੰਦੇ ਵੀ ਇੱਕੋ ਸਾਈਜ਼ ਇਹ ਭੱਲੇ ਕਿਵੇਂ ਬਣਾ ਲੈਂਦੇ ਆ, ਉਹ ਕੋਈ ਵੱਡਾ ਛੋਟਾ ਜਿਹਾ ਨਹੀਂ, ਚਲੋ ਥੋੜ੍ਹਾ ਬਹੁਤਾ ਫਰਕ ਨੋਰਮਲੀ ਫਰਕ ਤਾਂ ਹੋ ਜਾਂਦਾ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਕਿਸੇ ਜ਼ਿਆਦਾ ਫਰਕ ਨਹੀਂ ਹੈਗਾ, ਬਹੁਤ ਵਧੀਆ ਤਰੀਕੇ ਨਾਲ ਬਣ ਰਹੇ। ਇਹ ਆਹ ਲਓ ਜੀ, ਇਹ ਬਣਾਉਣ ਦਾ ਤਰੀਕਾ ਹੁੰਦਾ ਇੱਕ ਤਰ੍ਹਾਂ ਦਾ। ਆਹ ਦੇਖੋ, ਇਹਦੇ ਵਿੱਚ ਨਾਲ ਸੇਮ ਸਾਈਜ਼ ਦੇ ਭੱਲੇ ਤੁਹਾਡੇ ਬਣਨਗੇ, ਹੈ ਨਾ। ਹੁਣ ਗਿਣਤੀ ਮਿਣਤੀ ਨਾ ਭਾਈ ਕਰਨ ਲੱਗ ਜੇ, ਕਿਉਂਕਿ ਥੋੜ੍ਹਾ ਬਹੁਤਾ ਫਰਕ ਤਾਂ ਹੋ ਸਕਦਾ, ਪਰ ਜ਼ਿਆਦਾ ਫਰਕ ਨਹੀਂ ਹੋਊਗਾ, ਜ਼ਿਆਦਾਤਰ ਸੇਮ ਸਾਈਜ਼ ਦੇ ਹੀ ਹੋਣਗੇ। ਜੇ ਤੁਸੀਂ ਇੱਦਾਂ ਨਹੀਂ ਬਣਾਓਗੇ, ਸੇਮ ਵੱਡੇ ਛੋਟੇ ਹੋਣਗੇ, ਤਾਂ ਤੁਹਾਡਾ ਕਸਟਮਰ ਨਾਰਾਜ਼ ਹੋਣ ਦੇ ਚਾਂਸਸ ਹੁੰਦੇ ਨੇ, ਕਿਉਂਕਿ ਇੱਕ ਵਾਰੀ ਕਿਸੇ ਨੂੰ ਭਾਵੇਂ ਨਹੀਂ ਪਤਾ ਇੱਕ ਪਲੇਟ ਤੁਸੀਂ ਤਿਆਰ ਕਰੋ, ਉਹਦੇ ਵਿੱਚ ਦੋਏ ਜਿਹੜੇ ਭੱਲੇ ਹੋਣਗੇ ਉਹ ਵੱਡੇ ਵਗ ਜਾਣ, ਇੱਕ ਨੂੰ ਛੋਟੇ ਜਾਣ, ਅਗਲਾ ਕਹੂ ਯਾਰ ਮੇਰੇ ਵਾਲਾ ਘੱਟ ਆ, ਉਹਦੇ ਵਾਲੇ ਯਾਰ ਵੱਧ ਨੇ, ਐਂ ਕਿਵੇਂ ਕੰਮ ਚੱਲੂਗਾ, ਹੈ ਨਾ। ਇਸ ਕਰਕੇ ਭਾਈ ਇਸ ਤਰੀਕੇ ਨਾਲ ਹੀ ਬਣਾਏ। ਬਾਕੀ ਯਾਰ ਜ਼ਿਆਦਾਤਰ ਬਾਹਰ ਖਾਣ ਦੀ ਬਜਾਏ ਤੁਸੀਂ ਆਪਣਾ ਘਰੇ ਬਣਾ ਕੇ ਖਾਓ, ਇਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੱਦਾਂ ਕੀ ਬਣਾਉਣਾ ਹੈ ਨੀ। ਆਹ ਹੁਣ ਆਪਾਂ ਇੱਕ ਵਾਰੀ ਪਹਿਲਾਂ ਹਾਫ ਬੋਇਲ ਕਰਕੇ ਰੱਖ ਲਈ, ਦੂਜੀ ਵਾਰੀ ਬੋਇਲ ਕਰਨ ਲੱਗ ਰਹੇ, ਅਤੇ ਦੂਜੇ ਪਾਸੇ ਸਾਡੇ ਹੈਪੀ ਸਿੰਘ ਜੀ ਦਹੀਂ ਤਿਆਰ ਕਰ ਰਹੇ ਨੇ ਆਪਣੀ। ਉਹਨੇ ਦਹੀਂ ਦੇ ਵਿੱਚ ਆਪਣੀ ਜਿਹੜੀ ਖੰਡ ਸੀ ਉਹ ਵੀ ਆਪਾਂ ਪੀਸ ਕੇ ਭਰੀ ਆਪਣੀ ਖੰਡ ਹੁੰਦੀ ਹੈ ਜੀ, ਉਸ ਨੂੰ ਮਿਕਸੀ ਦੇ ਵਿੱਚ ਪੀਸ ਕੇ ਪਾ ਰਿਹਾ, ਦਹੀਂ ਤਿਆਰ ਕਰ ਰਿਹਾ। ਤੇ ਇਹ ਦੂਜੀ ਸਾਈਡ ਆਪਣੇ ਗੁਰਪਿਆਰ ਸੈਫ ਜੀ ਆਹ ਦੂਜੇ ਪੂਰ ਜਿਹੜਾ ਉਹ ਤਿਆਰ ਕਰੀ ਜਾਂਦੇ, ਚੰਗੀ ਤਰ੍ਹਾਂ ਉਹਨਾਂ ਨੂੰ ਪਕਾਈ ਜਾਂਦੇ। ਤੇ ਇੱਧਰ ਦਹੀਂ ਤਿਆਰ ਹੋਈ ਜਾਂਦਾ। ਹੁਣ ਦਹੀਂ ਨੂੰ ਆਪਾਂ ਲਾਵਾਂਗੇ ਘੋਟਾ ਭਾਈ। ਆਹ ਲਓ ਜੀ, ਆਹ ਦੂਜਾ ਆਪਣਾ ਹੁਣ ਤਿਆਰ ਰੈਡੀ ਹੋ ਗਿਆ। ਆਹ ਕੱਚੇ ਵਾਲੇ ਆ ਗਏ ਆਪਣੇ, ਆਹ ਹੁਣ ਪੂਰੀ ਤਰ੍ਹਾਂ ਰੈਡੀ ਨੇ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਆ ਰਿਹਾ ਇਹਨਾਂ ਦਾ। ਉਹ ਥੋੜ੍ਹਾ ਵਾਈਟ ਵਾਈਟ ਲੱਗ ਰਹੇ ਨੇ ਕਿਉਂਕਿ ਉਹ ਹਜੇ ਕੱਚੇ ਨੇ। ਆਹ ਹੁਣ ਪ੍ਰੋਪਰ ਪੱਕ ਚੁੱਕੇ ਨੇ। ਜੇਕਰ ਤੁਸੀਂ ਇਹਨੂੰ ਖੋਲ੍ਹ ਕੇ ਦੇਖੋ ਤਾਂ ਅੰਦਰੋਂ ਰੂੰ ਦੀ ਤਰ੍ਹਾਂ ਹੋਣਗੇ ਇਹ। ਠੀਕ ਹੈ ਜੀ। ਮੈਂ ਕਿਹਾ ਜੀ ਬਾਹਲੀ ਘੈਂਟ ਚੀਜ਼ ਬਣੀ ਹੈ, ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ, ਹੈ ਨਾ। ਬਾਕੀ ਥੋੜ੍ਹਾ ਜਿਹਾ ਕੈਮਰੇ ਕਰਕੇ ਫਰਕ ਪੈ ਜਾਂਦਾ ਹੁੰਦਾ। ਆਹ ਦੇਖੋ, ਵੈਸੇ ਫਿਰ ਵੀ ਫਰਕ ਲੱਗ ਰਿਹਾ। ਆਹ ਲਓ ਜੀ, ਇਹ ਚਿੱਟੇ ਚਿੱਟੇ ਜਿਹੇ ਆ ਰਹੇ ਆ ਤੇ ਉਹ ਤੁਹਾਨੂੰ ਆਹ ਆ ਗਈ ਆਪਣੀ ਦਹੀਂ। ਤਾਂ ਦਹੀਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦਹੀਂ ਦੇ ਆਪਾਂ ਨੇ ਵਿੱਚ ਕੋਈ ਪਾਣੀ ਵਗੈਰਾ ਜਾਂ ਕੁਛ 1% ਵੀ ਮਿਕਸ ਨਹੀਂ ਕੀਤਾ। ਬਾਜ਼ਾਰ ਤੋਂ ਲੈ ਕੇ ਆਏ ਸੀ ਦਹੀਂ ਆਪਾਂ, ਠੀਕ ਹੈ। ਬਸ ਉਹਦੇ ਵਿੱਚ ਮਿੱਠਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਟਾ ਲਾਇਆ ਭਾਈ ਆਪਣਾ। ਆਹ ਲਓ ਜੀ, ਇਹ ਹੁਣ ਆਪਣੇ ਸਾਰੇ ਜਿਹੜੇ ਭੱਲੇ ਆ ਉਹ ਤਿਆਰ ਆ। ਵਿੱਚੇ ਮੇਥੀ ਵਾਲੇ ਨੇ, ਵਿੱਚੇ ਜੀਰੇ ਵਾਲੇ ਨੇ ਤੇ ਵਿੱਚੇ ਆਪਣਾ ਸਿੰਪਲ ਜਿਹੜਾ dahi bhalla ਉਹ ਆ ਗਿਆ ਜੀ। ਤੇ ਆਹ ਆਪਣਾ ਆ ਗਿਆ ਨੂਣ ਵਾਲਾ ਪਾਣੀ, ਠੀਕ ਹੈ। ਇਹ ਇੱਦਾਂ ਜਿਹੜੇ ਦਹੀਂ ਭੱਲੇ, ਜਿਹੜੇ ਭੱਲੇ ਆਪਣੇ ਹੋ ਗਏ, ਇਹਨਾਂ ਨੂੰ ਥੋੜ੍ਹੇ ਜਿਹੇ ਠੰਡੇ ਕਰ ਲਿਓ। ਠੰਡੇ ਕਰਨ ਤੋਂ ਬਾਅਦ ਇਹਨਾਂ ਨੂੰ ਹਨੀ ਜਦ ਇਹ ਠੰਡੇ ਹੋ ਗਏ, ਉਸ ਤੋਂ ਬਾਅਦ ਇਹਨਾਂ ਨੂੰ ਪਾਣੀ 'ਚ ਪਾਇਓ, ਠੀਕ ਹੈ। ਉਸ ਤੋਂ ਬਾਅਦ ਆਹ ਤੁਸੀਂ ਜਦ ਇਹ ਠੰਡੇ ਹੋ ਗਏ, ਨੂਣ ਵਾਲੇ ਪਾਣੀ 'ਚ ਪਾਉਣਾ ਇਹਨੂੰ। ਨੂਣ ਵਾਲੇ ਪਾਣੀ ਤੋਂ ਬਾਅਦ ਇੱਕ ਵਾਰੀ ਜਦ ਇਹ ਠੰਡੇ ਨੂਣ ਵਾਲੇ ਪਾਣੀ 'ਚ ਇਹਨਾਂ ਨੂੰ ਥੋੜ੍ਹਾ ਟਾਈਮ ਰੱਖ ਕੇ ਫਿਰ ਆਪਾਂ ਇਹਦੇ ਵਿੱਚ ਬਰਫ਼ ਸਿੱਟ ਦਿਓ, ਹੈ ਨਾ, ਤਾਂ ਜੋ ਇਹ ਠੰਡੇ ਹੋ ਜਾਣ, ਕਿਉਂਕਿ ਗਰਮ ਗਰਮ ਤਾਂ ਫਿਰ ਇਹ ਭਾਈ ਵਧੀਆ ਵੀ ਨਹੀਂ ਲੱਗਣੇ ਜਿੰਨਾ ਚਿਰ ਇਹ ਠੰਡੇ ਠੰਡੇ ਨਾ ਹੋਣ। ਤਾਂ ਆਪਾਂ ਨੇ ਭਾਈ ਹੁਣ ਜਲਦੀ ਠੰਡੇ ਕਰਨ ਵਾਸਤੇ ਕੀ ਕਰਿਆ, ਵਿੱਚ ਸਿੱਟੀ ਬਰਫ਼, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਇਹ ਤੁਸੀਂ ਇਹਨਾਂ ਦਾ ਕਲਰ ਚੈੱਕ ਕਰੋ। ਇਹ ਕਲਰ ਹਜੇ ਤੁਹਾਨੂੰ ਬਰਾਊਨ ਬਰਾਊਨ ਜਿਹਾ ਕਲਰ ਆ ਰਿਹਾ, ਜਿੱਦਾਂ ਜ਼ਿਆਦਾ ਰੜੇ ਹੋਏ ਹੋਣ, ਹੈ ਨੀ। ਪਰ ਜੇ ਇਹਨੂੰ ਘੱਟੋ ਘੱਟ 3 ਤੋਂ 4 ਘੰਟਿਆਂ ਦਾ ਪ੍ਰੋਸੈਸ ਹੈ ਜੀ। ਤਾਂ ਹੁਣ ਆਪਾਂ ਇੱਕ ਵਾਰੀ ਕਰਦੇ ਹਾਂ ਟੇਸਟ, ਸੋ ਦੇਖਦੇ ਹਾਂ ਵੀ ਇਹ ਮਿਹਨਤ ਆ ਜਿਹੜੀ ਉਹ ਰੰਗ ਲੈ ਕੇ ਆਉਂਦੀ ਹੈ ਜਾਂ ਨਹੀਂ। ਤਾਂ ਭਾਈ ਤੁਹਾਨੂੰ ਟੇਸਟ ਕਰਕੇ ਦੱਸਾਂਗੇ। ਤੇ ਭਾਈ ਆਹ ਲਓ ਜੀ, ਆਪਾਂ ਕਰੀਏ ਆਪਣੀ ਕੌਲੀ ਰੈਡੀ। ਸੋ ਇਹਦੇ ਵਿੱਚ ਆਪਾਂ ਨੇ ਕੋਈ ਪਾਪੜੀ ਵਗੈਰਾ ਜਾਂ ਕੁਛ ਹਜੇ ਤੱਕ ਕੁਛ ਵੀ ਨਹੀਂ ਪਾਇਆ ਹੈਗਾ। ਸੋ ਆਪਾਂ ਸਿੱਧਾ ਸਿੰਪਲ ਟੇਸਟ ਕਰਕੇ ਦੇਖਾਂਗੇ, ਹੈ ਨਾ। ਤਾਂ ਉਸ ਤੋਂ ਬਾਅਦ ਦੇਖਾਂਗੇ ਵੀ ਕੀ ਗੱਲਬਾਤ ਬਣਦੀ। ਜਿਹੜਾ ਆਪਾਂ ਨੇ ਨੂਣ ਮਿਰਚ ਮਸਾਲਾ ਜੋ ਵੀ ਪਾਉਣਾ ਸੀਗਾ, ਉਹ ਆਪਾਂ ਨੇ ਨੂਣ ਵਗੈਰਾ ਉਹ ਹੈਗਾ ਸੀ ਜਿਹੜਾ, ਉਹ ਜਿਹੜੇ ਪਾਣੀ 'ਚ ਆਪਾਂ ਨੇ ਭੱਲੇ ਡੁਬੋਏ ਸੀਗੇ, ਹੈ ਨਾ, ਉਹਦੇ ਵਿੱਚ ਆਪਾਂ ਨੇ ਨਮਕ ਪਾਤਾ ਸੀ ਤੇ ਉਹੀ ਨਮਕ ਆ ਜਿਹੜਾ ਭੱਲਿਆਂ ਦੇ ਵਿੱਚ ਰਚ ਗਿਆ। ਸੋ ਇਸ ਦੇ ਵਿੱਚ ਆਪਾਂ ਨੂੰ ਦੁਬਾਰਾ ਨਮਕ ਪਾਉਣ ਦੀ ਲੋੜ ਨਹੀਂ ਹੈਗੀ। ਸੋ ਆਪਾਂ ਕਰਦੇ ਹਾਂ ਟੇਸਟ, ਸੋ ਦੇਖਦੇ ਹਾਂ ਫਿਰ ਆਪਾਂ ਟੇਸਟ ਕੀ ਕਹਿੰਦਾ। ਸੋ ਆਪਾਂ ਕਰਾਂਗੇ ਸਿੰਪਲ ਟੇਸਟ, ਤਾਂ ਜੋ ਆਪਾਂ ਨੇ ਭੱਲੇ ਨੇ ਜਿਹੜੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੱਦਾਂ ਨੇ, ਕਿਉਂਕਿ ਜਿਹੜਾ ਮਸਾਲਾ ਵਗੈਰਾ ਪਾਉਣਾ ਸੀ ਆਪਾਂ ਥੋੜ੍ਹਾ ਬਹੁਤਾ ਨਮਕ ਵਗੈਰਾ, ਕਾਲਾ ਨਮਕ ਤੇ ਵਾਈਟ ਨਮਕ, ਉਹ ਭੱਲਿਆਂ ਦੇ ਵਿੱਚ ਹੀ ਰਲਾਤਾ ਸੀ ਆਪਾਂ ਨੇ। ਆਹ ਲਓ ਜੀ, ਹੁਣ ਬਾਈ ਕਰਦਾ ਟੇਸਟ। ਇਹ ਸਾਡੇ ਹੈਗੇ ਨੇ ਕੁਲਦੀਪ ਸਟਾਰ, ਵਿੱਕੀ ਸਟਾਰ ਕਹਿ ਲਓ ਚਾਹੇ। ਲਓ ਜੀ, ਕਿਆ ਬਾਤਾਂ ਨੇ, ਦੇਖਾਂ ਕੀ ਕੀ ਰਿਐਕਸ਼ਨ ਹੁੰਦਾ ਬਈ। ਆਹਾ ਹਾ, ਬਾਈ ਤਾਂ ਕਹਿੰਦਾ ਜਮਾਂ ਸਿਰੇ ਲੱਗ ਗਿਆ। ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ।